ਆਇਸਾ ਜਿੰਦਾਬਾਦ, ਆਇਸਾ ਜਿੰਦਾਬਾਦ, ਵਿਦਿਆਰਥੀ ਏਕਤਾ ਜਿੰਦਾਬਾਦ, ਵਿਦਿਆਰਥੀ ਏਕਤਾ ਜਿੰਦਾਬਾਦ, ਵਿਦਿਆਰਥੀ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।
ਤੁਸੀਂ ਦੇਖੋ ਪੂਰੀ ਖਬਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਧਾ ਰਾਣੀ ਆ, ਮੈਂ ਬੀ ਸੀ ਏ ਫਾਈਨਲ ਦਾ ਸਟੂਡੈਂਟ ਆ। ਮਾਤਾ ਸੁੰਦਰੀ ਕਾਲਜ ਦੇ ਵਿੱਚ ਮੈਂ ਪੜ੍ਹਦਾ ਹਾਂ ਅਤੇ ਅੱਜ ਜਿਹੜੀ ਸਾਡੀ ਤਾਂ ਮਤਲਬ ਕਿ ਅੱਜ ਅਸੀਂ ਪ੍ਰੋਟੈਸਟ ਕੀਤਾ ਸੀ ਕਿਉਂਕਿ ਸਾਡੀ ਕਲਾਸਿਸ ਨੇ ਜਿਹੜੀਆਂ ਉਹ ਢਾਈ ਮਹੀਨੇ ਤੋਂ ਨਹੀਂ ਲੱਗ ਰਹੀਆਂ, ਇਸ ਲਈ ਕਿਉਂਕਿ ਸਾਡੀ ਜਿਹੜੀ ਪੜ੍ਹਾਈ ਆ ਉਹ ਖਰਾਬ ਹੋ ਰਹੀ ਆ। ਅਤੇ ਜਦੋਂ ਕਾਲਜ ਵੱਲੋਂ ਇਹ ਮਤਲਬ ਕਿ ਆਇਆ ਹੁਕਮ ਵੀ ਜਿਹੜੇ ਸੀਨੀਅਰਸ ਐਂਡ ਜੂਨੀਅਰਸ the classes ਲਗਾ ਲੈਣਗੇ, ਇਸ ਲਈ ਅਸੀਂ ਮਤਲਬ ਕਿ ਇਸ ਚੀਜ਼ ਦੀ ਆਵਾਜ਼ ਉਠਾਈ ਕਿਉਂਕਿ ਸੀਨੀਅਰਸ ਕਿੱਥੇ ਜਾਣਗੇ, ਉਹਨਾਂ ਦੀ ਵੀ ਇੱਕ ਸਟ ਸਟੱਡੀ ਦਾ ਇੱਕ ਲੈਵਲ ਹੁੰਦਾ ਗਾ, ਉਹ ਅਸੀਂ ਪੜ੍ਹਨ ਆਉਂਦੇ ਕਿ ਪੜ੍ਹਾਉਣ ਆਉਂਦੇ ਹਾਂ ਜੀ ਇੱਥੇ, ਠੀਕ ਹੈ। ਇਸ ਇਸ ਗੱਲ ਕਰਕੇ ਅਸੀਂ ਪ੍ਰੋਟੈਸਟ ਕੀਤਾ। ਜਦੋਂ ਅਸੀਂ ਪ੍ਰੋਟੈਸਟ ਕੀਤਾ ਜਾਂ ਕਿਉਂਕਿ ਸਾਡੇ ਜਿਹੜੇ ਪੀ ਟੀ ਟੀਚਰ ਨੇਗੇ ਉਨ ਜਾਂ ਗੈਸਟ ਫੈਕਲਟੀ ਹੈ, ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਹੋਇਆ ਇਹਨਾਂ ਨੇ, ਉਹਨਾਂ ਨੂੰ ਬੁਲਾ ਹੀ ਨਹੀਂ ਰਹੇ, ਜੁਆਇਨ ਨਹੀਂ ਕਰਾ ਰਹੇ ਅਤੇ ਉਸ ਨਾਲ ਸਾਡੀ ਪੜ੍ਹਾਈ 'ਤੇ ਜ ਜਿਹੜਾ ਬਹੁਤ ਜ਼ਿਆਦਾ ਡਰੋਬੈਕ ਪੈ ਰਿਹਾ ਸਾਡੀ, ਮਤਲਬ ਕਿ ਅਸੀਂ ਸਾਡੀ ਪੜ੍ਹਾਈ ਸਿਲੇਬਸ ਸਾਡਾ ਸਰ ਪਿੱਛੇ ਜਾ ਰਿਹਾ ਹੈਗਾ, ਕਿਉਂਕਿ ਬਾਕੀ ਕਾਲਜ ਦੇ ਵਿੱਚ ਕੀ ਹੈ ਸਾਡਾ ਮਤਲਬ ਕਿ ਉਹਨਾਂ ਦੇ ਐਮ ਐਸ ਟੀ ਵੀ ਸ਼ੁਰੂ ਹੋ ਗਏ ਅਤੇ ਸਾਡਾ ਹਾਲੇ ਕਲਾਸਿਸ ਨਹੀਂ ਲੱਗਣ ਸ਼ੁਰੂ ਹੋਈਆਂ। ਕੱਲ੍ਹ ਨੂੰ ਜੇਕਰ ਕੋਈ ਰਿਪੇਅਰ ਆਉਂਦੀ ਤਾਂ ਕੌਣ ਜ਼ਿੰਮੇਵਾਰ ਆ ਉਹਦਾ, ਠੀਕ ਹੈ? ਕਿਉਂਕਿ ਪੰਜਾਬੀ ਯੂਨੀਵਰਸਿਟੀ ਨੇ ਕੀ ਹੈ, ਰਿਪੇਅਰ ਕੱਢ ਦੇਣੀ ਆ, ਉਹਦਾ ਪੇਪਰ ਅਸੀਂ ਦੇਣਾ, ਪੇਪਰ ਵੀ ਚੈੱਕ ਉਹਨੇ ਕਰਨੇ ਆ, ਉਹਨੇ ਕਲਾਸਿਸ ਨਹੀਂ ਲੱਗੀਆਂ, ਸਟੂਡੈਂਟ ਪੜ੍ਹੇ ਨਹੀਂ, ਉਹਦੇ ਦਾ ਕੋਈ ਮਤਲਬ ਨਹੀਂ ਹੈਗਾ ਉਸ ਚੀਜ਼ ਦਾ। ਕੱਲ੍ਹ ਨੂੰ ਇੱਕ ਸਬਜੈਕਟ ਦੇ ਦੋ ਹਜ਼ਾਰ ਰੁਪਇਆ ਹੁੰਦਾ ਗਾ, ਜੇਕਰ ਸਾਡੀ ਰਿਪੇਅਰ ਆ ਗਈਆਂ ਤਾਂ ਕੌਣ ਜ਼ਿੰਮੇਵਾਰ ਆ ਉਸ ਚੀਜ਼ ਦਾ, ਕੌਣ ਭਰੂ ਉਹ ਦੋ ਦੋ ਹਜ਼ਾਰ ਰੁਪਇਆ ਪਰ ਸਬਜੈਕਟ, ਠੀਕ ਹੈ? ਅਤੇ ਬਾਕੀ ਅੱਜ ਅਸੀਂ ਤੀਹ ਤੀਹ ਹਜ਼ਾਰ ਭਰ ਕੇ ਇੱਥੇ ਬੈਠੇ ਹਾਂ, ਜੇਕਰ ਸਾਨੂੰ ਉਹ ਫੈਸਿਲਿਟੀ ਨਹੀਂ ਮਿਲ ਰਹੀ ਤਾਂ ਅਸੀਂ ਉਹ ਤੀਹ ਤੀਹ ਹਜ਼ਾਰ ਕਿਉਂ ਭਰਿਆ ਗਾ? ਜੇਕਰ ਅਸੀਂ ਸਾਨੂੰ ਫੈਸਿਲਿਟੀ ਨਹੀਂ ਮਿਲ ਰਹੀ ਤਾਂ ਅਸੀਂ ਐਂ ਕਰਦੇ, ਪ੍ਰਾਈਵੇਟ ਪੜ੍ਹਦੇ, ਆਪਦੇ ਘਰੇ ਬਹਿ ਕੇ ਪੜ੍ਹਦੇ, ਕੀ ਲੋੜ ਸਾਨੂੰ ਕਾਲਜ 'ਚ ਆਉਣ ਦੀ ਜੇਕਰ ਸਾਨੂੰ ਫੈਸਿਲਿਟੀ ਨਹੀਂ ਮਿਲੀ? ਅਤੇ ਇਸ ਲਈ ਅਸੀਂ ਫੈਸਿਲਿਟੀ ਵਾਸਤੇ, ਆਪਦੀ ਸਟੱਡੀ ਵਾਸਤੇ ਕੀ ਹੈ ਅੱਜ ਪ੍ਰੋਟੈਸਟ ਕੀਤਾ ਗਾ ਤਾਂ ਕਿ ਸਾਡੀ ਜਿਹੜੀ ਸੁਣਵਾਈ ਆ ਉਹ ਜਲਦ ਤੋਂ ਜਲਦ ਹੋ ਸਕੇ ਅਤੇ ਸਾਡੀ ਜਿਹੜੀ ਸਟੱਡੀ ਆ ਉਹ ਜਲਦ ਤੋਂ ਜਲਦ ਸਟਾਰਟ ਹੋ ਸਕੇ ਸਾਡੀ।
ਕੀ ਮੰਗ ਕਰਦੇ ਹੋ ਕਾਲਜ ਤੋਂ?
ਅਸੀਂ ਕਾਲਜ ਤੋਂ ਮੰਗ ਕਰਦੇ ਕਿ ਸਾਡੀਆਂ ਕਲਾਸਿਸ ਲਗਾਈਆਂ ਜਾਣ, ਸਾਡੇ ਜਿਹੜੇ ਪੀ ਟੀ ਟੀਚਰ ਅਤੇ ਗੈਸਟ ਫੈਕਲਟੀ ਟੀਚਰ ਨੇ ਉਹਨਾਂ ਨੂੰ ਵੀ ਜੁਆਇਨ ਕੀਤਾ ਜਾਵੇ ਅਤੇ ਸਾਡੀ ਜਿਹੜੀ ਮਤਲਬ ਕਿ ਮੈਂ ਕੰਪਿਊਟਰ ਡਿਪਾਰਟਮੈਂਟ ਦਾ ਸਟੂਡੈਂਟ ਹਾਂ ਅਤੇ ਮੈਂ ਆਪਦੇ ਡਿਪਾਰਟਮੈਂਟ ਦਾ ਦੱਸ ਸਕਦਾ, ਬਾਕੀ ਡਿਪਾਰਟਮੈਂਟ ਦੇ ਵੀ ਬਹੁਤ ਮਸਲੇ ਨੇ ਹਾਲੇ। ਸਾਡੀ ਲੈਬ, ਸਾਡੀ ਕੰਪਿਊਟਰ ਲੈਬ ਨਹੀਂ ਹੈਗੀ, ਮਤਲਬ ਕਿ ਉਹਦੇ 'ਚ ਦੋ ਹੀ ਕੰਪਿਊਟਰ ਨੇ, ਉਹਦੇ ਵਿੱਚ ਅਸੀਂ ਕੀ ਤਾਂ ਪੜ੍ਹੀਏ, ਉਹਦੇ ਵਿੱਚ ਕੀ ਦੇਖੀਏ, ਉਹਨੂੰ ਉਹਦੀ ਸ਼ਕਲਾਂ ਦੇਖ ਕੇ ਵਾਪਸ ਆ ਜਾਂਦੇ ਹਾਂ। ਵੀ ਅਸੀਂ ਕੰਪਿਊਟਰ ਦਾ ਪ੍ਰੋਫੈਸ਼ਨਲ ਕੋਰਸ ਲੈ ਰੱਖਿਆ ਅਤੇ ਉੱਥੇ ਸਾਨੂੰ ਕੰਪਿਊਟਰ ਹੀ ਨਹੀਂ ਪ੍ਰੋਵਾਈਡ ਹੈਗੇ ਤਾਂ ਅਸੀਂ ਪ੍ਰੋਫੈਸ਼ਨਲ ਕਿਵੇਂ ਕਹਿ ਸਕਦੇ ਉਹਨੂੰ ਅਸੀਂ? ਜੇ ਅਸੀਂ ਐਡੀਸ਼ਨਲ ਫੀਸਾਂ ਜਿਹੜੀਆਂ ਪੰਜ ਹਜ਼ਾਰ ਤੋਂ ਅਸੀਂ ਤੀਹ ਹਜ਼ਾਰ ਭਰਿਆ, ਐਡੀਸ਼ਨਲ ਫੀਸ ਇਸ ਲਈ ਭਰੇ ਪ੍ਰੋਫੈਸ਼ਨਲ ਹੋਣ ਵਾਸਤੇ। ਜੇਕਰ ਸਾਨੂੰ ਉਹਦੇ ਵਿੱਚ ਸਾਨੂੰ ਨੌਲੇਜ ਹੀ ਨਹੀਂ ਮਿਲੀ, ਜੇਕਰ ਸਾਨੂੰ ਫਿਰ ਵੀ ਪ੍ਰੋਫੈਸ਼ਨਲ ਕੋਰਸ ਕਰਨ ਤੋਂ ਬਾਅਦ ਵੀ ਦਸ ਪੰ ਵੀਹ ਹਜ਼ਾਰ ਰੁਪਏ ਨੂੰ ਸਾਨੂੰ ਸੈਂਟਰ 'ਤੇ ਭਰ ਕੇ ਸਾਨੂੰ ਸਿੱਖਣਾ ਪੈ ਰਿਹਾ ਹੈਗਾ, ਫਿਰ ਉਹ ਪ੍ਰੋਫੈਸ਼ਨਲ ਕੋਰਸ ਦਾ ਕੀ ਮਤਲਬ ਰਹਿ ਗਿਆ? ਇਸ ਲਈ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਤਾਂ ਕਿ ਸਾਡੀ ਜਿਹੜੀ ਸੁਣਵਾਈ ਉਹ ਕੀਤੀ ਜਾਵੇ ਅਤੇ ਸਾਨੂੰ ਜਲਦ ਤੋਂ ਜਲਦ ਕੀ ਸਾਡੀ ਕਲਾਸਿਸ ਜੁਆਇਨ ਕੀਤੀਆਂ ਜਾਣ ਅਤੇ ਸਾਡੀ ਲੈਬ ਜਿਹੜੀ ਸਹੀ ਬਣਵਾਈ ਜਾਵੇ ਤਾਂ ਕਿ ਅਸੀਂ ਉਹਦੇ ਵਿੱਚ ਕੁਛ ਸਿੱਖ ਸਕੀਏ ਅਤੇ ਬਾਕੀ ਜਿਹੜੇ ਕਾਲਜ ਦੇ ਜਿੰਨੇ ਵੀ ਕਲਾਸਿਸ ਨੇ ਉਹ ਵੀ ਲਗਾਈ ਜਾਣ ਤਾਂ ਕਿ ਬਾਕੀ ਸਟੂਡੈਂਟ ਦੀ ਵੀ ਸਟੱਡੀ ਹੋ ਸਕੇ।
ਸੁਖਜੀਤ ਜੀ, ਪ੍ਰਿੰਸੀਪਲ ਸਾਹਿਬ ਨਾਲ ਮੀਟਿੰਗ ਕਰਕੇ ਆਏ ਹੋਗੇ, ਕੀ ਗੱਲਬਾਤ ਬਣੀ ਹੈ?
ਅੱਜ ਅਸੀਂ ਵਿਦਿਆਰਥੀ ਜਥੇਬੰਦੀ ਆਲ ਇੰਡੀਆ students ਐਸੋਸੀਏਸ਼ਨ ਵੱਲੋਂ ਜਿਹੜਾ ਪਿਛਲੇ ਕਈ ਦਿਨਾਂ ਤੋਂ ਮਾਮਲਾ ਜਿਹੜਾ ਮਾਤਾ ਸੁੰਦਰੀ ਗਰਲਜ਼ ਕਾਲਜ ਮਾਨਸਾ ਦੇ ਵਿੱਚ ਵਿਦਿਆਰਥੀਆਂ ਦੀਆਂ ਕਲਾਸਾਂ ਨਾ ਲੱਗਣ ਦੇ ਕਾਰਨ ਲੜ ਰਹੇ ਹੈਗੇ। ਅੱਜ ਪ੍ਰਿੰਸੀਪਲ ਸਾਹਿਬ ਨਾਲ ਮੀਟਿੰਗ ਹੋਈ ਸੀਗੀ ਸਾਡੀ, ਉਹਦੇ ਵਿੱਚ ਜਿਹੜੀ ਗੱਲਬਾਤ ਨਿਕਲ ਕੇ ਸਾਹਮਣੇ ਆਈ ਆ, ਹਜੇ ਤੱਕ ਪ੍ਰਿੰਸੀਪਲ ਸਾਹਿਬ ਦਾ ਜਾਂ ਉੱਤੋਂ ਵੀਸੀ ਜਾਂ ਵਾਈਸ ਚਾਂਸਲਰ ਸਾਹਿਬ ਦਾ ਜਾਂ ਪੂਰੇ ਪ੍ਰਸ਼ਾਸਨ ਦਾ ਇਹ ਰਿਸਪੌਂਸ ਆ ਵੀ ਹਜੇ ਤੱਕ ਵਿਦਿਆਰਥੀ ਨੇ ਪ੍ਰੋਪਰ ਕਲਾਸਾਂ ਲੱਗਣ ਦਾ ਕੋਈ ਹਜੇ ਪ੍ਰਬੰਧ ਨਹੀਂ ਕੀਤਾ ਗਿਆ ਇਹਨਾਂ ਵੱਲੋਂ, ਠੀਕ ਹੈ ਨਾ। ਅਤੇ ਦੇਖਦੇ ਹਾਂ ਵੀ ਅਗਲੇ ਦਿਨਾਂ ਦੇ ਵਿੱਚ ਕੀ ਆ। ਮੈਂ ਉਹਨਾਂ ਦਾ ਵੀ ਇਹੀ ਕਹਿਣਾ ਗਾ ਵੀ ਤੁਹਾਡਾ ਜਿਹੜਾ ਪ੍ਰੋਸੈਸ ਹਜੇ ਚੱਲ ਰਿਹਾ ਹੈਗਾ, ਪ੍ਰੋਸੈਸ ਹਜੇ ਚੱਲ ਰਿਹਾ ਹੈਗਾ ਅਤੇ ਹਜੇ ਤੱਕ ਵੀ ਪੀਟੀਏ ਟੀਚਰਾਂ ਨੂੰ ਜੁਆਇਨ ਕਰਾਉਣ ਦਾ ਜਾਂ ਨਾ ਕਰਵਾਉਣ ਦਾ ਹਜੇ ਤੱਕ ਕੋਈ ਰਿਸਪੌਂਸ ਨਹੀਂ ਹੈਗਾ। ਸਾਡੀ ਇਹ ਡਿਮਾਂਡ ਆ ਵੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜੇ ਪ੍ਰੋਸੈਸ ਚੱਲ ਰਿਹਾ, ਉਹਨੂੰ ਪ੍ਰੋਸੈਸ ਨੂੰ ਤੇਜ਼ ਕੀਤਾ ਜਾਵੇ ਤਾਂ ਕਿ ਵਿਦਿਆਰਥੀਆਂ ਦੀਆਂ ਜਿਹੜੀਆਂ ਕਲਾਸਾਂ ਨੇ ਉਹ ਪ੍ਰੋਪਰ ਲਗਾਉਣ ਦੇ ਲਈ ਪੀਟੀਏ ਟੀਚਰ ਜੁਆਇਨ ਹੋ ਸਕਣ ਅਤੇ ਨਾਲ ਜਿਹੜੇ ਗੈਸਟ ਫੈਕਲਟੀ ਸਟਾਫ ਆ ਉਹਨੂੰ ਵੀ ਜੁਆਇਨ ਕਰਾਉਣ ਦੇ ਲਈ ਪ੍ਰੋਸੈਸ ਜਿਹੜਾ ਉਹਨੂੰ ਤੇਜ਼ ਕਰਕੇ ਮਤਲਬ ਕਿ ਜੁਆਇਨ ਕਰਾਇਆ ਜਾਵੇ ਤਾਂ ਕਿ ਵਿਦਿਆਰਥੀਆਂ ਦੀਆਂ ਕਲਾਸਾਂ ਲੱਗਣ ਸਕਣ। ਅਗਰ ਨਹੀਂ ਪ੍ਰੋਸੈਸ ਨਹੀਂ ਜੁਆਇਨ ਕਰਵਾਇਆ ਜਾਂਦਾ, ਵਿਦਿਆਰਥੀਆਂ ਦੇ ਪ੍ਰੋਪਰ ਕਲਾਸਾਂ ਨਹੀਂ ਲੱਗਦੀਆਂ, ਤਾਂ ਅਸੀਂ ਦੋ ਦਿਨਾਂ ਦੇ ਬਾਅਦ ਤਿਆਰੀ ਕਰਕੇ ਪੂਰੀ ਅਗਲੇ ਦਿਨਾਂ ਵਿੱਚ ਡੀਸੀ ਦਫ਼ਤਰ ਤੱਕ ਮੁਜ਼ਾਹਰਾ ਕਰਾਂਗੇ।